ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਪਿੰਡ ਲਿਲਆਣੀ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹਾਂ। ਬਹੁਤ ਹੀ ਪਿਆਰਾ ਬੱਚਾ, ਜੋ ਆਪ ਜੀ ਨੂੰ ਪਤਾ ਹੈ ਕਿ ਘਰ ਦੀ ਛੱਤ ਡਿੱਗਣ ਕਾਰਨ ਉਸ ਬੱਚੇ ਦੀ ਮੌਤ ਹੋ ਗਈ ਆ। ਅਸੀਂ ਅੱਜ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਵਾਸਤੇ ਵੀ ਆਏ ਆ। ਨਾਲ ਸਾਡੇ ਜਿੰਨੇ ਵੀਰ ਮੇਰੇ ਆਏ ਆ, ਕੁਝ ਪਰਿਵਾਰ ਦੀ ਮਦਦ ਕਰਨ ਵਾਸਤੇ ਵੀ ਆਏ ਆ। ਪਰ ਮੈਂ ਇੱਕ ਬੇਨਤੀ ਕਰਦਾ ਕਿ ਜਦੋਂ ਘਟਨਾ ਵਾਪਰ ਜਾਂਦੀ ਆ, ਅਸੀਂ ਸਾਰੇ ਇਕੱਠੇ ਹੋ ਜਾਂਦੇ। ਮੈਂ ਜਿੰਨੇ ਵੀ ਸਿੱਖ ਕੌਮ ਨੂੰ, ਖਾਸ ਕਰਕੇ ਸਿੱਖ ਕੌਮ ਦੀ ਗੱਲ ਕਰਾਂਗਾ, ਜਿੰਨੇ ਜਿੰਨਾ ਏਰੀਆ ਆਉਂਦਾ ਆਪੋ ਆਪਣਾ ਏਰੀਏ ਨੂੰ, ਜੇ ਕੋਈ ਕਿਸੇ ਦਾ ਗ੍ਰੰਥੀ ਸਿੰਘ ਦਾ ਜਾਂ ਕਿਸੇ ਸਿੱਖ ਦਾ ਘਰੋਂ ਤੰਗ ਹੈ ਜਾਂ ਘਰ ਮਾੜਾ ਹੈ ਜਾਂ ਕੋਈ ਹੋਰ ਕਾਰਨ ਆ, ਤੇ ਇਸ ਚੀਜ਼ ਨੂੰ ਪਹਿਲਾਂ ਮੀਡੀਆ ਉੱਤੇ ਲਿਆਂਦਾ ਜਾਵੇ ਜਾਂ ਜਿਵੇਂ ਕੋਈ ਸੰਸਥਾ ਉਹਦੀ ਕੰਨੀਂ ਗੱਲ ਪਾਈ ਜਾਵੇ। ਪਰ ਜਦੋਂ ਕੋਈ ਭਾਣਾ ਵਾਪਰ ਜਾਂਦਾ ਹੈ, ਉਦੋਂ ਬੜੀ ਮੁਸ਼ਕਲ ਆਉਂਦੀ ਹੈ, ਕਿਉਂਕਿ ਹੁਣ ਇਹ ਭਾਣਾ ਵਾਪਰ ਗਿਆ। ਇੱਕ ਸਾਡੇ ਸਿੱਖਾਂ ਦੇ ਵਿੱਚ ਹੈ, ਭਾਵੇਂ ਕਿੰਨੀ ਗਰੀਬੀ ਹੋਵੇ, ਅਸੀਂ ਕਿਸੇ ਅੱਗੇ ਹੱਥ ਨਹੀਂ ਕਰਦੇ। ਪਰ ਨਹੀਂ, ਮੈਂ ਬੇਨਤੀ ਕਰਦਾ, ਜਦੋਂ ਸਾਡੀ ਮਾਲੀ ਹਾਲਤ ਮਾੜੀ ਹੋਵੇ, ਸਾਡਾ ਨਹੀਂ ਕਿਤੇ ਹੱਥ ਅੜਦਾ, ਤੇ ਜ਼ਰੂਰ ਕਿਸੇ ਸੰਸਥਾਵਾਂ ਨੂੰ ਜਾਂ ਗੁਰਦੁਆਰਾ ਸਾਹਿਬ ਜਾਂ ਕਮੇਟੀਆਂ ਨੂੰ, ਕਿਸੇ ਨਾ ਕਿਸੇ ਨੂੰ ਜ਼ਰੂਰ ਆਪਣੀ ਅੰਦਰ ਦੀ ਗੱਲ ਦੱਸਿਆ ਕਰੋ। ਕੋਈ ਗੱਲ ਨਹੀਂ, ਗਰੀਬੀ ਅਮੀਰੀ ਜਿਹੜੀ ਆ ਇਹ ਆਉਂਦੀ ਰਹਿੰਦੀ ਆ, ਪਰ ਇਹਦੇ ਵਿੱਚ ਕੋਈ ਸ਼ਰਮ ਦੀ ਗੱਲ ਨਹੀਂ। ਵੇਖੋ, ਅੱਜ ਇੱਕ ਨੌਜਵਾਨ ਬੱਚਾ ਸਾਡੇ ਹੱਥਾਂ ਚੋਂ ਚਲੇ ਗਿਆ। ਅਸੀਂ ਕਹਿੰਦੇ ਆ ਉਹ ਭਾਵੇਂ ਉਸ ਦਾ ਟਾਈਮ ਆਇਆ ਸੀ, ਪਰ ਅੱਜ ਅਸੀਂ ਸਾਰੇ ਕਹਿੰਦੇ ਆ ਸ਼ਾਇਦ ਜੇ ਛੱਤ ਨਾ ਉਹਦੇ ਉੱਤੇ ਡਿੱਗਦੀ, ਘਰ ਨਾ ਡਿੱਗਦਾ ਉਹਦੇ ਉੱਤੇ, ਤੇ ਉਹਦੇ ਨਾਲ ਇਹ ਹਾਲਤ ਨਾ ਹੁੰਦੀ। ਇਸ ਕਰਕੇ ਸੰਗਤਾਂ ਨੂੰ ਵੀ ਬੇਨਤੀ ਆ ਕਿ ਜਿੰਦਾ ਕੋਈ, ਕਿਉਂਕਿ ਅੱਜ ਸਾਡੇ ਜਿੰਨੇ ਵੀ ਪਰਿਵਾਰ ਸਾਡੇ ਪਿੰਡਾਂ ਵਿੱਚੋਂ ਤਕਰੀਬਨ NRI ਹੋ ਚੁੱਕੇ ਨੇ, ਤੇ ਕੋਈ ਵੱਡੀ ਗੱਲ ਨਹੀਂ ਜੇ ਸਾਡੇ ਪਿੰਡ ਵਿੱਚ ਕੋਈ 4-5 ਘਰ ਗਰੀਬ ਸਿੱਖ ਆ ਜਾਂ ਉਹਨਾਂ ਤੋਂ ਨਹੀਂ ਕੁਝ ਬਣਦਾ, ਤੇ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਹਨਾਂ ਤੋਂ ਬਣਵਾ ਸਕਦੇ, ਵੀ ਇੱਕ ਬਹੁਤ ਵੱਡੀ ਸੇਵਾ। ਤੇ ਇਸ ਕਰਕੇ ਸੰਗਤਾਂ ਨੂੰ ਬੇਨਤੀ ਆ, ਨਗਰ ਖੇੜਿਆਂ ਨੂੰ ਬੇਨਤੀ, ਸ਼ਹਿਰਾਂ ਵਾਲਿਆਂ ਨੂੰ ਬੇਨਤੀ ਹੈ, ਜੇ ਕੋਈ ਗਰੀਬ ਸਿੱਖੜਾ ਤੇ ਭਾਈ ਉਹਦੀ ਆਪਾਂ ਵੱਧ ਤੋਂ ਵੱਧ ਉਹਦੀ ਮਦਦ ਕਰੀਏ। ਜੇ ਕੋਈ ਬਿਮਾਰ ਸ਼ਮਾਰ ਆ, ਉਹਦੇ ਇਲਾਜ ਵਾਸਤੇ ਕਰੀਏ। ਪਰ ਮੈਂ ਇੱਕ ਬੇਨਤੀ ਕਰਾਂਗਾ, ਜਿਵੇਂ ਸਾਡਾ ਹਰਿਆਣਾ, ਅਸੀਂ ਹਰਿਆਣੇ ਦੇ ਇਲਾਕੇ ਦੀ ਜਿਹੜੀ ਆ ਉਹਦੀ ਸੇਵਾ ਜ਼ਰੂਰ ਕਰਾਂਗੇ, ਕਰਨਾਲ ਏਰੀਏ ਦੀ। ਜਿੱਥੇ ਵੀ ਕੋਈ ਸਿੱਖ ਇਦਾਂ ਦੀ ਹਾਲਤ ਦੇ ਵਿੱਚ ਆ ਤੇ ਅਸੀਂ ਜ਼ਰੂਰ ਉਹਦੀ ਮਦਦ ਦੇ ਵਿੱਚ ਸਾਰੀ ਸਾਡੇ ਨਾਲ ਸਿੰਘ ਬੈਠੇ ਨੇ, ਕਰਨਾਲ ਦੇ ਬੈਠੇ ਨੇ, ਔਲਖ ਸਾਹਿਬ ਬੈਠੇ ਨੇ, ਬੁੱਗਾ ਜੀ ਬੈਠੇ ਨੇ, ਅਸੀਂ ਸਾਰੇ ਹੀ ਉਹਦੀ ਜਿੰਨੀ ਵੀ ਸਾਡੇ ਤੋਂ ਮਦਦ ਹੋ ਸਕੀ ਅਸੀਂ ਜ਼ਰੂਰ ਕਰਾਂਗੇ। ਇਹ ਸਾਡੀ ਹੱਥ ਜੋੜ ਕੇ ਬੇਨਤੀ ਆ। ਮੌਕਾ ਲੰਘਿਆਂ ਤੇ ਕੁਝ ਨਹੀਂ ਮਸਲਾ ਹੱਲ ਹੁੰਦਾ। ਇਸ ਕਰਕੇ ਤੁਸੀਂ ਉਹਨਾਂ ਦੇ ਮਾਪਿਓ ਵੀ ਅੱਜ ਬਹੁਤ ਅਸੀਂ ਦੇਖ ਰਹੇ ਉਹਨਾਂ ਦੀ ਹਾਲਤ ਵਿਚਾਰਿਆਂ ਦੀ ਮਾੜੀ ਆ। ਤੇ ਚਲੋ ਸਾਡੇ ਹਰਿਆਣੇ ਕਮੇਟੀ ਨੇ ਬਹੁਤ ਹੱਲਾ ਮਾਰਿਆ, ਜੋ ਉਹਨਾਂ ਨੂੰ ਮਕਾਨਾਂ ਵਾਸਤੇ 3 ਲੱਖ ਰੁਪਈਆ ਦਿੱਤਾ, ਬਾਕੀ ਇੱਕ ਬੱਚੇ ਨੂੰ ਉਹਨਾਂ ਦੇ ਛੋਟੇ ਨੂੰ ਨੌਕਰੀ ਵੀ ਦੇ ਦੇਣਗੇ। ਪਰ ਮੈਂ ਇਹ ਕਹਿੰਦਾ ਵੀ ਜੇ ਅਸੀਂ ਇਸ ਚੀਜ਼ਾਂ ਨੂੰ ਪਹਿਲਾਂ ਗੌਰ ਕਰੀਏ, ਜੇ ਸਾਨੂੰ ਦੱਸਿਆ ਜਾਵੇ ਕਿ ਇਹ ਘਰ ਦੀ ਇੰਨੀ ਹਾਲਤ ਮਾੜੀ ਆ ਤੇ ਇਹ ਸ਼ਾਇਦ ਭਾਣਾ ਨਾ ਵਾਪਰਦਾ। ਇਸ ਕਰਕੇ ਸੰਗਤਾਂ ਨੂੰ ਬੇਨਤੀ ਵੀ ਜਿੱਥੇ ਕੋਈ ਇਦਾਂ ਦੀ ਗੱਲ ਆ ਜਾਂ ਕਾਰਨ ਆ, ਜਾਂ ਉਹ ਪਰਿਵਾਰ ਦੱਸ ਸਕਦਾ ਜਾਂ ਆਂਢੀ ਗੁਆਂਢੀ, ਜ਼ਰੂਰ ਉਹ ਸਾਡੇ ਤੱਕ ਜਿਹੜੀ ਉਹ ਗੱਲ ਪਹੁੰਚਾਇਆ ਕਰੋ ਤੇ ਅਸੀਂ ਜਿੰਨਾ ਜੋਗੇ ਹੈਗੇ ਆ ਜ਼ਰੂਰ ਮਦਦ ਕਰਾਂਗੇ। ਬਾਕੀ ਅਸੀਂ ਇਹਨਾਂ ਕੋਲ ਆਏ ਆ, ਭਾਣਾ ਉਹ ਪਰਮੇਸ਼ਰ ਦਾ, ਕਿਉਂਕਿ ਜਿੰਨੇ ਕਿ ਸਵਾਸ ਲਿਖੇ ਹੁੰਦੇ ਨੇ ਉਹ ਜਾਣਾ ਸੰਸਾਰ ਤੋਂ, ਪਰ ਇਦਾਂ ਦੀਆਂ ਜਿਹੜੀਆਂ ਘਟਨਾ ਇਸ ਕਾਰਨ ਜਿਹੜੀਆਂ ਹੋ ਰਹੀਆਂ ਇਹ ਨਾ ਹੋਣ, ਤੇ ਇਸ ਕਰਕੇ ਅਸੀਂ ਸਾਰੇ ਅੱਜ ਆਪ ਸਾਰੇ ਮੀਡੀਆ ਰਾਹੀਂ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਵੀ ਕੋਈ ਇਦਾਂ ਦੀ ਸੇਵਾ ਹੋਵੇ ਉਹ ਜ਼ਰੂਰ ਦਾਸ ਨੂੰ ਦੱਸਿਆ ਜਾਵੇ, ਪ੍ਰਬੰਧਕਾਂ ਨੂੰ ਦੱਸਿਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਰਾਂਗੇ ਜੀ ਬਾਬਾ ਜੀ ਤੋਂ। ਬੱਚਿਆਂ ਵਾਲਿਆਂ ਦੀ।